ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇ ਵਸ ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ 50000 ਸਰਕਾਰੀ ਨੌਕਰੀਆਂ ਹੋ ਗਈਆਂ 50000 ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ ਕੋਈ ਪੀਆਇਲ ਨਹੀਂ ਕੋਈ ਕੋਰਟ ਦੇ ਵਿੱਚ ਨਹੀਂ ਅਸੀਂ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ ਚ ਕਿ ਜਿਹੜੇ ਅੱਜ 485 ਜਾਂ 13 ਜਿਨ੍ਹਾਂ ਨੂੰ ਅਸੀਂ ਅਪੁਆਇੰਟਮੈਂਟ ਲੈਟਰ ਦੇ ਰਹੇ ਹਾਂ ਅਸੀਂ ਕੋਈ ਖਬਰਾਂ ਲਗਾਉਣ ਵਾਸਤੇ ਲੈਟਰ ਨਹੀਂ ਦੇ ਰਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ ਚ ਪੜੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਬਿਨਾਂ ਸਿਫਾਰਿਸ਼ ਦੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹਾਲ ਹੀ ਚ ਨਿਆ ਤੇ ਸਿਹਤ ਵਿਭਾਗ ਦੇ ਵੱਖ-ਵੱਖ ਅਹੁਦਿਆਂ ਲਈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਤਾਂ ਐਸੇ ਦੌਰਾਨ ਖੁਸ਼ੀ ਚਿਤ ਕਈ ਨੌਜਵਾਨਾਂ ਦੀਆਂ ਅੱਖਾਂ ਵੀ ਮੰਮ ਹੋ ਗਈਆਂ। ਸ਼ਿਕਾਰੀ ਮੈਂ ਨੰਗਾ ਗਗਨਦੀਪ ਕੌਰ ਮੈਂ ਪਿਛਲੇ 16 ਸਾਲਾਂ ਤੋਂ ਕੰਟਰੈਕਟ ਤੇ ਜੌਬ ਕਰ ਰਹੀ ਸੀ ਤੇ ਚਾਂਸ ਨਹੀਂ ਮਿਲਿਆ ਕਦੇ ਰੈਗੂਲਰ ਭਰਤੀ ਲਈ ਪੇਪਰ ਦਿੱਤੇ ਹੋਏ ਨਹੀਂ ਰੈਗੂਲਰ ਤਾਂ ਕੰਟਰੈਕਟ ਦੇ ਨਿਕਲਿਆ 16 ਸਾਲ ਬਾਅਦ ਮੇਰੀ ਰੂੜੀ ਦੀ ਸੁਣੀ ਗਈ ਨਾ ਉਹ ਹੋਇਆ ਜੀ ਥੈਂਕ ਯੂ ਸਰ ਪੰਜਾਬ ਸਰਕਾਰ ਵੱਲੋਂ ਹੁਣ ਤੱਕ 50000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਟਿੱਚਾ ਅਜੇ ਹੀ ਨੌਜਵਾਨਾਂ ਨੂੰ ਵੀ ਨੌਕਰੀ ਦੇ ਮੋਕੇ ਦੇਣੇ ਜੋ ਸਰਕਾਰੀ ਨੌਕਰੀਆਂ ਦਾ ਸੁਪਨਾ ਦੇਖਦੇ-ਦੇਖਦੇ ਆਪਣੀ ਉਮਰ ਵੀ ਲੰਘਾ ਚੁੱਕੇ ਹਨ ਸੰਗਤਾਂ ਨੂੰ ਸਭ ਤੋਂ ਪਹਿਲਾਂ ਮਾਗੀ ਦੇ ਪਵਿੱਤਰ ਦਿਹਾੜੇ ਸ੍ਰੀ ਮੁਕਸਰ ਸਾਹਿਬ ਵਿਖੇ ਆਈਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਜਿੱਥੇ ਲੋਹੜੀ ਦੀਆਂ ਮਾਗੀ ਦੀਆਂ ਤੇ ਬਹੁਤ-ਬਹੁਤ ਵਧਾਈਆਂ ਦਿੰਦਾ ਉੱਥੇ ਹੀ 40 ਮੁਕਤੇ ਜਿਨ੍ਹਾਂ ਦੇ ਆਪਾਂ ਸ਼ਹੀਦੀ ਨੂੰ ਸਮਰਪਤ ਜਿਹੜੇ ਆ ਹਰ ਸਾਲ ਦੀ ਤਰ੍ਹਾਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਵਿਸ਼ਾਲ ਮਹੱਲਾ ਗੁਰਦੁਆਰਾ ਬਾਬਾ ਨੈਣਾ ਸਿੰਘ ਜੀ ਸ਼ੌਣੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਜਿਹੜਾ ਸਜਾਇਆ ਜਾਂਦਾ ਪ੍ਰਾਤਨ ਵਿਰਸੇ ਨੂੰ ਸਾਹਮਦੇ ਹੋਏ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਮਹੱਲੇ ਸਜਾਏ ਜਾਂਦੇ ਨੇ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬੇਨਤੀ ਕਰਦਾ ਆਪਾਂ ਸ੍ਰੀ ਮੁਖਸਰ ਸਾਹਿਬ ਵਿਖੇ 40 ਮੁਖਤਿਆਂ ਨੇ ਜਿਨ੍ਹਾਂ ਨੇ ਜਿੱਥੇ ਭਾਈ ਮਾਨ ਸਿੰਘ ਜੀ ਹੋਰਾਂ ਦਾ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਬਦਾਵਾ ਪਾੜ ਕੇ ਤੇ ਜਿਹੜੀਆਂ ਬਹੁਤ ਵੱਡੀਆਂ ਪਦਵੀਆਂ ਦਿੱਤੀਆਂ ਜਿੱਥੇ 5000, 10000 ਤੇ ਮੇਰਾ ਸਿੰਘ ਜਿਹੜਾ 20000 ਜਿਹੜੇ ਵੱਡੇ-ਵੱਡੇ ਮਰਤਵੇ ਦਿੱਤੇ ਉਹਨਾਂ ਨੂੰ ਬਹੁਤ ਵੱਡੀਆਂ ਅਸੀਸਾਂ ਦਿੱਤੀਆਂ ਤੇ ਜਿੱਥੇ ਮਾਤਾ ਭਾਗ ਕੌਰ ਜੀ ਗੁਰੂ ਸਾਹਿਬ ਦੇ ਨਾਲ ਹਜੂਰ ਸਾਹਿਬ ਵੱਲ ਨੂੰ ਇੱਥੋਂ ਜਦੋਂ ਗਏ ਤੇ ਗੁਰੂ ਸਾਹਿਬ ਦੀ ಅಪਾਰ ਕਿਰਪਾ ਦੇ ਨਾਲ ਹਰ ਸਾਲ ਜਿਹੜਾ 40 ਮੁਕਤੇ ਜਿਵੇਂ ਆਪਾਂ ਕਹਿੰਦੇ ਪੰਜ ਪਿਆ ਪੰਜ ਪਿਆਰੇ ਪੰਜ ਵੀਰ 40 ਮੁਕਤੇ ਤੇ 40 ਮੁਕਤਿਆਂ ਦਾ ਇਹ ਜਿਹੜਾ ਆਪਾਂ ਸ੍ਰੀ ਮੁਕਸਰ ਸਾਹਿਬ ਹੈ ਮੁਕਤ ਜਿਹੜਾ ਗੁਰੂ ਸਾਹਿਬ ਨੇ ਮੁਕਸਰ ਸਾਹਿਬ ਤੇ ਬਹੁਤ ਹੀ ਅਪਾਰ ਕਿਰਪਾ ਕਰਕੇ ਜਿੱਥੇ ਢਾਬ ਸਾਹਿਬ ਗੁਰਦੁਆਰਾ ਤੰਬੂ ਸਾਹਿਬ ਗੁਰਦੁਆਰਾ ਜਿੱਥੇ ਟੁੱਟੀ ਗੰਢੀ ਜਿਹੜੇ ਜਿੱਥੇ ਆਪਾਂ ਅਸਥਾਨਾਂ ਦੇ ਦਰਸ਼ਨ ਕਰਦੇ ਆ ਤੇ ਮੈਂ ਬੇਨਤੀ ਕਰਦਾ ਸੂਰਾ ਸੋ ਪਹਿਚਾਨੀਆ ਜੋ ਲਰੈਦੀਨ ਕੇ ਹੈ ਪੁਰਜਾ ਪੁਰਜਾ ਕਟਮਰ ਹੈ ਕਬੂ ਨਾ ਛੱਡਾ ਖੇਤ ਗੁਰੂ ਸਾਹਿਬ ਦੀ ਅਪਾਰ ਕਿਰਪਾ ਜਿੱਥੇ ਭਾਈ ਮਾਨ ਸਿੰਘ ਜੀ ਨੇ ਬਦਾਵਾ ਪੜਵਾਇਆ ਜਿਹੜੀ ਆਪਣੀ ਸ਼ਹੀਦੀ ਦਿੱਤੀ ਤੇ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਮੈਂ ਬੇਨਤੀ ਕਰਦਾ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਜਿੱਥੇ ਸਾਡੇ ਮੈਂ ਜਿਹੜੇ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਜਰੂਰ ਖੰਡੇ ਬਾਟੇ ਦਾ ਅਮਰਤ ਛੱਕੇ ਬਾਣੀ ਬਾਣੇ ਦੇ ਧਰਨੀ ਹੋਣ ਨਾਲ ਹੀ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਦਾ ਪੰਛੀ ਜਾਨੋ ਸੋ ਗੁਰੂ ਸਾਹਿਬ ਨੇ ਬਹੁਤ ਵੱਡੀਆਂ ਪਦਵੀਆਂ ਦਿੱਤੀਆਂ ਤੇ ਨਾਲ ਬੇਨਤੀ ਕਰਦਾ ਜਿਹੜੇ ਸਾਡੇ ਕਿਸਾਨ ਵੀਰ ਨੇ ਜਿਨ੍ਹਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਹੜੇ ਪਿਛਲੇ 50 ਦਿਨ ਹੋ ਗਏ ਨੇ ਤਕਰੀਬਨ ਜਿਹੜੇ ਮਰਨwarte ਬੈਠੇ ਨੇ ਸੈਂਟਰਲ ਸਰਕਾਰ ਦੀ ਜਿਹੜੀ ਆ ਉਹ ਕੰਦੇ ਜਿਹੜੇ ਅਜੇ ਤੱਕ ਉਹਨਾਂ ਦੇ ਆਵਾਜ਼ ਨਹੀਂ ਪਹੁੰਚੀ ਉਹ ਵੀ ਜ਼ਰੂਰ ਇਹ ਚੀਜ਼ ਜਿਹੜੀ ਹੈ ਉਹਨਾਂ ਨੂੰ ਚੇਤਾਵਨੀ ਹੈ ਕਿ ਭਾਈ ਜਗਜੀਤ ਸਿੰਘ ਢੱਲੇਵਾਲ ਨੂੰ ਬਚਾਉਣਾ ਹੈ ਸੈਂਟਰਲ ਸਰਕਾਰ ਨੂੰ ਜਿਹੜਾ ਝਕਾਉਣਾ ਹੈ ਤੇ ਉਹ ਜਿਹੜੀ ਹੈ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰਨੇ ਕਿਸਾਨ ਜਿਹੜੇ ਨੇਤਾ ਨੇ ਭਾਈ ਜਗਜੀਤ ਸਿੰਘ ਢੱਲੇਵਾਲ ਉਹਨਾਂ ਨੂੰ ਜਿਹੜਾ ਬਚਾ ਕੇ ਤੇ ਆਪਣੇ ਘਰ ਭੇਜਣ ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰਨ ਨਾਲ ਹੀ ਸਾਡੇ ਨੌਜਵਾਨ ਬੱਚਿਆਂ ਨੂੰ ਬੇਨਤੀ ਹੈ ਉਹ ਜਰੂਰ ਨਸ਼ਿਆਂ ਦਾ ਤਿਆਗ ਕਰਨ ਜਿਵੇਂ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਦਾ ਪੰਛੀ ਜਾਨੋ ਤਿਆਰ ਪਰ ਤਿਆਰ ਹੋਵੋ ਸਿੰਘ ਸਜੋ ਤੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੋ ਸਾਡਾ ਮਹਾਨ ਸ੍ਰੀ ਅਕਾਲ ਤਖਤ ਸਾਹਿਬ ਹੈ ਸਾਰੀਆਂ ਨਹਿੰਗਚੰਗ ਜਥੇਬੰਦੀਆਂ ਉਹਨਾਂ ਦੇ ਹਮੇਸ਼ਾ ਪਹਿਲਾਂ ਵੀ ਤੇ ਅੱਗੇ ਵੀ ਉਹਨਾਂ ਦੇ ਨਾਲ ਖੜੇ ਆ ਕੋਈ ਵੀ ਕਦੇ ਅਕਾਲ ਤਖਤ ਸਾਹਿਬ ਦੇ ਬਰਾਬਰੀ ਕਰਕੇ ਕਦੇ ਵੀ ਕੋਈ ਉਹ ਸਹੀ ਸਲਾਮਤ ਨਹੀਂ ਰਹਿ ਸਕਿਆ ਸੋ ਅਕਾਲ ਤਖਤ ਸਾਹਿਬ ਦੇ ਜਿਹੜੇ ਜੋ ਵੀ ਹੁਕਮ ਹੁੰਦੇ ਨੇ ਉਹ ਲਾਗੂ ਉਵੇਂ ਹੀ ਹੋਣੇ ਚਾਹੀਦੇ ਨੇ ਜਿਵੇਂ ਉੱਥੋਂ ਹੁਕਮ ਹੁੰਦਾ ਵਾਇਸ ਰੂਜੀ ਕਾ ਖਾਲਸਾ ਵਾਇਸ ਰੂਜੀ